ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਸਥਾਈ ਨਿਵਾਸੀਆਂ ਦੀ ਗਿਣਤੀ ਦੇ ਵਿੱਚ ਕੀਤੀ ਜਾਵੇਗੀ ਕਟੌਤੀ, ਕੱਚੇ ਕਾਮਿਆਂ ਨੂੰ ਵੀ ਸਰਕਾਰ ਕੱਢੇਗੀ ਬਾਹਰ। ਸਟੈਟਿਸਟਿਕਸ ਕੈਨੇਡਾ ਨੇ ਕੀਤੇ ਅੰਕੜੇ ਜਾਰੀ, ਅਪ੍ਰੈਲ ਦੇ ਮਹੀਨੇ ਦੌਰਾਨ 90,000 ਨੌਕਰੀਆਂ ਕੀਤੀਆਂ ਸ਼ਾਮਿਲ। ਇੰਸਪੀਰੇਸ਼ਨਲ ਸਟੈਪਸ ਦੇ ਵੱਲੋਂ 26 ਮਈ ਨੂੰ ਮੈਰਾਥਨ ਦਾ ਆਯੋਜਨ, ਹਰ ਉਮਰ ਦੇ ਲੋਕਾਂ ਨੂੰ ਮੈਰਾਥਨ 'ਚ ਹਿੱਸਾ ਲੈਣ ਦਾ ਦਿੱਤਾ ਸੱਦਾ। ਮਾਨਸਿਕ ਸਿਹਤ ਤੇ ਨਸ਼ਾ ਮੁਕਤੀ ਨੂੰ ਲੈ ਕੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਵੱਡਾ ਐਲਾਨ, 148 ਮਿਲੀਅਨ ਡਾਲਰ ਦਾ ਕੀਤਾ ਜਾਵੇਗਾ ਨਿਵੇਸ਼। ਤੇ ਹੁਣ ਖਬਰਾਂ ਵਿਸਥਾਰ ਨਾਲ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਮੌਂਟਰੀਅਲ ਵਿੱਚ ਇਮੀਗ੍ਰੇਸ਼ਨ ਲਈ ਜ਼ਿੰਮੇਵਾਰ ਮੰਤਰੀਆਂ ਨਾਲ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਮਿਲਰ ਦੇ ਸਾਲਾਨਾ ਇਮੀਗ੍ਰੇਸ਼ਨ ਟੀਚਿਆਂ ਦੇ ਹਿੱਸੇ ਵਜੋਂ ਅਸਥਾਈ ਨਿਵਾਸੀਆਂ ਦੀ ਗਿਣਤੀ ਤੇ ਸੀਮਾਵਾਂ ਨਿਰਧਾਰਿਤ ਕਰਨ ਵਾਲੇ ਐਲਾਨ ਤੋਂ ਬਾਅਦ ਇਮੀਗ੍ਰੇਸ਼ਨ ਮੰਤਰੀਆਂ ਦੀ ਇਹ ਪਹਿਲੀ ਮੀਟਿੰਗ ਸੀ। ਫੈਡਰਲ ਸਰਕਾਰ ਅਗਲੇ 3 ਸਾਲਾਂ ਵਿੱਚ ਕੈਨੇਡਾ ਦੀ ਆਬਾਦੀ ਦਾ 5% ਤੱਕ ਅਸਥਾਈ ਨਿਵਾਸੀਆਂ ਦੀ ਗਿਣਤੀ ਘਟਾਉਣ ਦੀ ਯੋਜਨਾ ਬਣਾ ਰਹੀ ਹੈ। ਅਸਥਾਈ ਨਿਵਾਸੀ ਵਰਤਮਾਨ ਵਿੱਚ ਆਬਾਦੀ ਦਾ 6.2% ਹਿੱਸਾ ਬਣਦੇ ਨੇ। ਕੁਝ ਖੇਤਰਾਂ ਵਿੱਚ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਵੀ ਘਟਾਈ ਜਾ ਰਹੀ ਹੈ। Temporary Residents ਦੀ ਗਿਣਤੀ ਘਟਾਉਣ ਤੇ ਵਿਚਾਰ ਕਰਨ ਲਈ ਅੱਜ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸੂਬਾਈ ਮੰਤਰੀਆਂ ਨਾਲ ਮੁਲਾਕਾਤ ਕੀਤੀ। Temporary Residents ਦੀ ਤਾਦਾਦ ਘੱਟ ਕਰਨ ਦੇ ਐਲਾਨ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਹੈ ਜਦੋਂ ਉਹ ਵਿਅਕਤੀਗਤ ਤੌਰ ਤੇ ਸੂਬਾਈ ਇਮੀਗ੍ਰੇਸ਼ਨ ਮੰਤਰੀਆਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਮਾਰਕ ਮਿਲਰ ਨੇ ਮਾਰਚ ਵਿੱਚ ਕਿਹਾ ਸੀ ਕਿ 2023 ਵਿੱਚ ਕੈਨੇਡਾ ਦੀ ਕੁੱਲ ਆਬਾਦੀ ਵਿੱਚ Temporary Residents ਦੀ ਹਿੱਸੇਦਾਰੀ 6.2% ਹੈ ਅਤੇ ਸਰਕਾਰ 2027 ਤੱਕ ਇਸ ਹਿੱਸੇਦਾਰੀ ਨੂੰ ਘਟਾ ਕੇ 5% ਤੇ ਲਿਆਉਣ ਤੇ ਕੰਮ ਕਰ ਰਹੀ ਹੈ। ਸੂਬਿਆਂ ਤੇ ਪ੍ਰਦੇਸ਼ਾਂ ਨੂੰ ਗੱਲ ਰੱਖਣ ਦਾ ਮੌਕਾ ਮਿਲਣ ਤੋਂ ਬਾਅਦ ਗਰਮੀਆਂ ਵਿੱਚ ਨਵੇਂ ਟੀਚੇ ਬਣਾਏ ਜਾਣਗੇ। ਪਰ ਵਾਟਰਲੂ ਯੂਨੀਵਰਸਿਟੀ ਦੇ ਅਰਥਸ਼ਾਸਤਰੀ ਮਿਕੈਲ ਸਟੂਟਰਡ ਨੇ ਕਿਹਾ ਕਿ ਉਹਨਾਂ ਨੂੰ ਅਲੱਗ-ਥਲੱਗ ਵਿੱਚ ਨਹੀਂ ਵਿਚਾਰਿਆ ਜਾਣਾ ਚਾਹੀਦਾ। ਮਿਕੈਲ ਉਹਨਾਂ ਸ਼ੁਰੂਆਤੀ ਲੋਕਾਂ ਵਿੱਚ ਨੇ ਜਿਨ੍ਹਾਂ ਨੇ Temporary Residents ਦੀ ਗਿਣਤੀ ਵਿੱਚ ਹੋ ਰਹੇ ਵਾਧੇ ਬਾਰੇ ਸਰਕਾਰ ਨੂੰ ਅਗਾਹ ਕੀਤਾ ਸੀ। ਮਿਲਰ ਨੇ ਜਨਵਰੀ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਦੇ ਮੱਦੇਨਜ਼ਰ ਨਵੇਂ ਦਾਖਲਿਆਂ ਤੇ ਰੋਕ ਲਗਾਉਣ ਦੀ ਯੋਜਨਾ ਵੀ ਐਲਾਨੀ ਸੀ। ਸਰਕਾਰ ਸ਼ਰਨ ਦੇ ਦਾਅਵਿਆਂ ਤੇ ਕਾਰਵਾਈ ਕਰਨ ਲੱਗਣ ਵਾਲੇ ਸਮੇਂ ਨੂੰ ਤੇਜ਼ ਕਰਨ ਦੀ ਕੋਸ਼ਿਸ਼ ਵੀ ਕਰ ਰਹੀ ਹੈ ਅਤੇ ਉਹਨਾਂ ਦਾਅਵਿਆਂ ਤੋਂ ਇਨਕਾਰ ਕੀਤੇ ਜਾਣ ਤੇ ਦੇਸ਼ ਨਿਕਾਲੇ ਦੀ ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਤਾਜ਼ਾ ਫੈਡਰਲ ਬਜਟ ਵਿੱਚ ਵਿਧਾਨਿਕ ਉਪਾਅ ਸ਼ਾਮਿਲ ਕੀਤੇ ਗਏ ਨੇ।
ਅੰਤਿਮ ਅਤੇ ਸਭ ਤੋਂ ਵੱਡੀ ਸ਼੍ਰੇਣੀ ਜਿਸ ਬਾਰੇ ਹਜੇ ਕੋਈ ਕਾਰਵਾਈ ਹੋਣੀ ਬਾਕੀ ਹੈ, ਉਹ ਨੇ ਅਸਥਾਈ ਵਰਕ ਪਰਮਿਟ ਧਾਰਕ। ਮਿਲਰ ਨੇ ਕਿਹਾ ਕਿ ਇਹ ਅਜਿਹੀ ਵਰਕਫੋਰਸ ਹੈ ਜਿਸ ਦੀ ਲੇਬਰ ਮਾਰਕੀਟ ਹਾਲ ਹੀ ਦੇ ਸਾਲਾਂ ਵਿੱਚ ਆਧੀ ਹੋ ਗਈ ਹੈ। 2018 ਵਿੱਚ 3,37,460 ਅਸਥਾਈ ਵਰਕ ਵੀਜ਼ਾ ਧਾਰਕ ਸਨ। 2022 ਵਿੱਚ ਇਹ ਗਿਣਤੀ ਵੱਧ ਕੇ 6,05,851 ਹੋ ਗਈ ਸੀ। ਮੰਤਰੀਆਂ ਦੀ ਗੱਲਬਾਤ ਦਾ ਮੁੱਖ ਫੋਕਸ ਇਹ ਸੀ ਕਿ ਕਿਵੇਂ ਘੱਟ ਅਸਥਾਈ ਵੀਜ਼ੇ ਅਲਾਟ ਕੀਤੇ ਜਾਣ ਜਿਨ੍ਹਾਂ ਤੇ ਰੁਜ਼ਗਾਰਦਾਤਾ ਭਰੋਸਾ ਕਰ ਰਹੇ ਨੇ। ਇਸ ਮੌਕੇ ਮੀਟਿੰਗ ਤੋਂ ਬਾਅਦ ਮਾਰਕ ਮਿਲਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸ਼ਰਨਾਰਥੀਆਂ ਬਾਰੇ ਕੀ ਕਿਹਾ, ਆਓ ਸੁਣਦੇ ਹਾਂ।
It's no secret to anyone that Quebec, alongside Ontario, has taken on a disproportionate amount of asylum seekers, and it has impacted health services, impacts just on sheer numbers, housing, impacts the education system. Quebec is well placed to welcome those asylum seekers as the rest of Canada is, and you've seen the attitudes that are quite positive towards immigration generally in Quebec. But there are capacity challenges. Those numbers are significant, and they have been growing over the past few years. So acknowledging that and acknowledging that when you look at Quebec and Ontario, there is a need to take a more coordinated approach in making sure that we are, I guess, spreading the love for people that need to be properly taken care of.
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕਿਸੇ ਵੀ ਤਰ੍ਹਾਂ ਦਾ ਨਿਯੰਤਰਣ ਕੁਝ ਪੇਚੀਦਗੀ ਜ਼ਰੂਰ ਲਿਆਵੇਗਾ। CIBC ਦੇ ਅਰਥ ਸ਼ਾਸਤਰੀ ਐਂਡਰਿਊ ਗ੍ਰੈਂਥਮ ਅਨੁਸਾਰ ਟੈਂਪਰੇਰੀ ਵੀਜ਼ਿਆਂ ਦੇ ਨਵੇਂ ਟੀਚੇ ਆਬਾਦੀ ਦੀ ਵਿਕਾਸ ਦਰ ਨੂੰ ਭਾਵੇਂ ਘਟਾ ਦੇਣਗੇ ਅਤੇ ਹਾਊਸਿੰਗ ਸੰਕਟ ਦੇ ਕਿਫਾਇਤੀਪਨ ਦਾ ਬੋਝ ਕੁਝ ਘੱਟ ਹੋ ਸਕਦਾ ਹੈ, ਪਰ ਇਸ ਨਾਲ ਕਾਮਿਆਂ ਦੀ ਘਾਟ ਦਰਪੇਸ਼ ਹੋ ਸਕਦੀ ਹੈ। ਬੀਤੇ ਦਿਨ ਦੀ ਮੁਲਾਕਾਤ ਵਿੱਚ ਹਰੇਕ ਸੂਬਿਆਂ ਦੀਆਂ ਵੱਖੋ ਵੱਖਰੀਆਂ ਲੇਬਰ ਜ਼ਰੂਰਤਾਂ ਬਾਰੇ ਵਿਚਾਰ ਕੀਤਾ ਗਿਆ। ਫਾਲ ਸੀਜ਼ਨ ਵਿੱਚ ਸਰਕਾਰ ਟੈਂਪਰੇਰੀ ਵੀਜ਼ਿਆਂ ਤੇ ਨਵੇਂ ਟੀਚੇ ਐਲਾਨ ਕਰੇਗੀ। Canada ਵਿੱਚ ਰੁਜ਼ਗਾਰ ਨੂੰ ਲੈ ਕੇ ਅੰਤਰਰਾਸ਼ਟਰੀ ਵਿਦਿਆਰਥੀਆਂ, ਪ੍ਰਵਾਸੀਆਂ ਤੇ ਸ਼ਰਨਾਰਥੀਆਂ ਤੋਂ ਇਲਾਵਾ ਆਮ ਨਾਗਰਿਕਾਂ ਨੂੰ ਵੀ ਕਈ ਮੁਸ਼ਕਲਾਂ ਆਉਂਦੀਆਂ ਨੇ। ਅਜਿਹੇ ਵਿੱਚ ਸਟੈਟਿਸਟਿਕਸ ਕੈਨੇਡਾ ਨੇ ਅਪ੍ਰੈਲ ਦੇ ਟੀਚੇ ਜਾਰੀ ਕੀਤੇ ਨੇ। ਅਪ੍ਰੈਲ ਦੇ ਦੌਰਾਨ ਕੈਨੇਡੀਅਨ ਅਰਥਚਾਰੇ 'ਚ 90,000 ਨੌਕਰੀਆਂ ਸ਼ਾਮਿਲ ਕੀਤੀਆਂ ਗਈਆਂ ਨੇ, ਜਦਕਿ ਬੇਰੁਜ਼ਗਾਰੀ ਦਰ ਫਿਰ ਵੀ 6.1% ਤੇ ਸਥਿਰ ਰਹੀ। ਸਟੈਟਿਸਟਿਕਸ ਕੈਨੇਡਾ ਨੇ ਬੀਤੇ ਦਿਨ ਜਾਰੀ ਕੀਤੇ ਨੇ ਨਵੇਂ ਅੰਕੜੇ ਤੇ ਇਹਨਾਂ ਨਵੇਂ ਅੰਕੜਿਆਂ ਤੋਂ ਦਰਸਾਇਆ ਜਾਂਦਾ ਹੈ ਕਿ ਅਪ੍ਰੈਲ ਮਹੀਨੇ ਵਿੱਚ ਕੈਨੇਡੀਅਨ ਅਰਥਚਾਰੇ ਵਿੱਚ 90,000 ਨੌਕਰੀਆਂ ਸ਼ਾਮਿਲ ਹੋਈਆਂ।
ਇਹ ਅੰਕੜੇ ਅਰਥ ਸ਼ਾਸਤਰੀਆਂ ਦੀਆਂ ਉਮੀਦਾਂ ਤੋਂ ਕਿਤੇ ਉੱਤੇ ਨੇ। ਹਾਲਾਂਕਿ ਬੇਰੁਜ਼ਗਾਰੀ ਦਰ ਪਿਛਲੇ ਮਹੀਨੇ ਜਿੰਨੀ ਹੀ 6.1% ਤੇ ਸਥਿਰ ਰਹੀ। ਰੁਜ਼ਗਾਰ ਦਰ ਯਾਨੀ ਨੌਕਰੀ ਕਰਨ ਵਾਲੀ ਆਬਾਦੀ ਦੀ ਪ੍ਰਤੀਸ਼ਤਤਾ ਵੀ 61.4% ਤੇ ਸਥਿਰ ਰਹੀ। ਸਟੈਟਿਸਟਿਕਸ ਕੈਨੇਡਾ ਅਨੁਸਾਰ ਇਹ ਸਥਿਰਤਾ ਲਗਾਤਾਰ 6 ਮਹੀਨਿਆਂ ਦੀ ਗਿਰਾਵਟ ਤੋਂ ਬਾਅਦ ਦਰਜ ਹੋਈ ਹੈ। ਪਾਰਟ ਟਾਈਮ ਨੌਕਰੀਆਂ ਵਿੱਚ ਜ਼ਿਆਦਾ ਵਾਧਾ ਹੋਇਆ ਹੈ, ਜਿੱਥੇ ਅਜਿਹੀਆਂ ਨੌਕਰੀਆਂ ਦੀ ਤਾਦਾਦ 50,000 ਤੋਂ ਵੱਧ ਰਹੀ। 4 ਮਹੀਨਿਆਂ ਤੱਕ ਤਕਰੀਬਨ ਖੜੋਤ ਤੋਂ ਬਾਅਦ ਅਪ੍ਰੈਲ ਵਿੱਚ ਪ੍ਰਾਈਵੇਟ ਸੈਕਟਰ ਦੀਆਂ ਨੌਕਰੀਆਂ ਵਿੱਚ ਵੀ ਵਾਧਾ ਦਰਜ ਹੋਇਆ ਹੈ। ਪੇਸ਼ੇਵਰ, ਵਿਗਿਆਨਿਕ ਅਤੇ ਤਕਨੀਕੀ ਸੇਵਾ ਉਦਯੋਗਾਂ ਵਿੱਚ ਵਧੇਰੇ ਨੌਕਰੀਆਂ ਪੈਦਾ ਹੋਈਆਂ ਨੇ। ਇਸ ਤੋਂ ਇਲਾਵਾ ਅਪ੍ਰੈਲ ਦੌਰਾਨ 15 ਤੋਂ 24 ਸਾਲ ਦੇ ਉਮਰ ਵਰਗ ਦੇ ਕੰਮ ਕਰਨ ਵਾਲੇ ਲੋਕਾਂ ਦੀ ਗਿਣਤੀ ਵਿੱਚ 40,000 ਦਾ ਵਾਧਾ ਵੇਖਿਆ ਗਿਆ ਹੈ। ਗੌਰਤਲਬ ਹੈ ਕਿ ਮਾਰਚ ਮਹੀਨੇ 2200 ਨੌਕਰੀਆਂ ਖਤਮ ਹੋ ਗਈਆਂ ਸਨ, ਯਾਨੀ ਕਿ 2200 ਕਾਮਿਆਂ ਦੀਆਂ ਨੌਕਰੀਆਂ ਜਾ ਚੁੱਕੀਆਂ ਸਨ ਅਤੇ ਉਸ ਮਹੀਨੇ ਸਾਲ 2022 ਦੀਆਂ ਗਰਮੀਆਂ ਤੋਂ ਬਾਅਦ ਬੇਰੁਜ਼ਗਾਰੀ ਦਰ ਵਿੱਚ ਸਭ ਤੋਂ ਵੱਡਾ ਵਾਧਾ ਹੋਇਆ ਸੀ। ਬੈਂਕ ਆਫ ਕੈਨੇਡਾ ਅਗਲੇ ਮਹੀਨੇ ਵਿਆਜ ਦਰਾਂ ਨੂੰ ਬਦਲਣ ਜਾਂ ਨਾ ਬਦਲਣ ਦੇ ਆਪਣੇ ਫੈਸਲੇ ਵਿੱਚ ਇਹਨਾਂ ਅੰਕੜਿਆਂ ਨੂੰ ਧਿਆਨ ਵਿੱਚ ਰੱਖੇਗਾ। ਇਹ ਫੈਸਲਾ ਬੈਂਕ ਆਫ ਕੈਨੇਡਾ ਦਾ ਹੈ ਕਿ ਉਹਨੇ ਆਪਣੇ ਵਿਆਜ ਦਰਾਂ ਦੇ ਵਿੱਚ ਵਾਧਾ ਕਰਨਾ ਹੈ ਜਾਂ ਫਿਰ ਵਾਧੇ ਨੂੰ ਨਾ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਉਸ ਦੀ ਅਸਲ ਕੀਮਤ ਤੇ ਹੀ ਬਰਕਰਾਰ ਰਹਿਣਾ ਹੈ। ਬਹੁਤ ਸਾਰੇ ਅਰਥ ਸ਼ਾਸਤਰੀਆਂ ਦੀ ਪੇਸ਼ਨਗੋਈ ਹੈ ਕਿ ਕੇਂਦਰੀ ਬੈਂਕ ਜੂਨ ਵਿੱਚ ਵਿਆਜ ਦਰਾਂ ਵਿੱਚ ਕਟੌਤੀ ਕਰੇਗਾ। ਹਾਲਾਂਕਿ ਅਪ੍ਰੈਲ ਦੀ ਮਹਿੰਗਾਈ ਦਰ ਇਸ ਫੈਸਲੇ ਨੂੰ ਬਹੁਤ ਪ੍ਰਭਾਵਿਤ ਕਰੇਗੀ। ਵੇਖਣਾ ਇਹ ਹੋਵੇਗਾ ਕਿ ਅਪ੍ਰੈਲ ਦੇ ਵਿੱਚ ਜੋ ਮਹਿੰਗਾਈ ਨੇ ਵਾਧਾ ਵੇਖਿਆ ਸੀ, ਉਸ ਤੋਂ ਬਾਅਦ ਬੈਂਕ ਕੀ ਫੈਸਲਾ ਲੈਂਦੀ ਏ। ਇੰਸਪੀਰੇਸ਼ਨਲ ਸਟੈਪਸ ਵੱਲੋਂ 26 ਮਈ ਨੂੰ ਮੈਰਾਥਨ ਦਾ ਆਯੋਜਨ ਕੀਤਾ ਗਿਆ ਹੈ। ਬਰਮਿਲੀਆ ਰੋਡ ਤੇ ਇਹ ਮੈਰਾਥਨ ਦੌੜ ਕੀਤੀ ਜਾਵੇਗੀ, ਜਿਸ ਵਿੱਚ ਸ਼ਾਮਿਲ ਹੋਣ ਲਈ ਬਰੈਂਪਟਨ ਦੇ ਪ੍ਰਸ਼ਾਸਨ ਵੱਲੋਂ ਸੱਦਾ ਦਿੱਤਾ ਗਿਆ ਹੈ। ਨਾਲ ਹੀ ਮੈਰਾਥਨ ਦੇ ਵਿਜੇਤਾਵਾਂ ਵਾਸਤੇ ਇਨਾਮ ਵੀ ਰੱਖੇ ਗਏ ਨੇ। ਵੱਖ-ਵੱਖ ਵਰਗ ਵਿੱਚ ਇਹ ਮੈਰਾਥਨ ਆਯੋਜਿਤ ਕੀਤਾ ਜਾ ਰਿਹਾ ਹੈ। ਇੰਸਪੀਰੇਸ਼ਨਲ ਸਟੈਪਸ ਦੇ ਵੱਲੋਂ ਮੈਰਾਥਨ ਆਫ ਬਰੈਂਪਟਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੌਕੇ ਨਾਗਰਿਕਾਂ ਨੂੰ ਇਸ ਮੈਰਾਥਨ ਦੇ ਵਿੱਚ ਦੌੜਨ ਦਾ ਸੱਦਾ ਦਿੱਤਾ ਗਿਆ ਹੈ। ਇਸ ਮੈਰਾਥਨ ਦੇ ਵਿੱਚ ਨਕਦੀ ਇਨਾਮ ਦੇ ਨਾਲ-ਨਾਲ ਨਾਨ ਕੈਸ਼ ਇਨਾਮ ਵੀ ਦਿੱਤੇ ਜਾਣਗੇ ਅਤੇ ਇਹ ਮੈਰਾਥਨ ਬਰਮਿਲੀਆ ਰੋਡ ਤੇ ਆਯੋਜਿਤ ਕੀਤਾ ਜਾਵੇਗਾ। ਇਸ ਮੌਕੇ ਇਸ ਦੇ ਆਯੋਜਨ ਨੂੰ ਲੈ ਕੇ ਮੇਅਰ ਪੈਟਰਿਕ ਬਰਾਊਨ ਅਤੇ ਕੌਂਸਲਰਾਂ ਤੋਂ ਇਲਾਵਾ ਆਰਗੇਨਾਈਜ਼ਰ ਦਾ ਕੀ ਕਹਿਣਾ ਸੀ, ਤੁਹਾਨੂੰ ਸੁਣਾਉਂਦੇ ਹਾਂ।
ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦੇ ਹਾਂ, 26 ਮਈ ਨੂੰ ਬਰੈਂਪਟਨ ਮੈਰਾਥਨ ਹੋਣ ਜਾ ਰਹੀ ਹੈਗੀ ਹੈ ਚਿੰਕੂਜ਼ੀ ਪਾਰਕ ਦੇ ਵਿੱਚ, ਜਿਸ ਦੀ ਅੱਜ ਆਪਾਂ ਅਨਾਉਂਸਮੈਂਟ ਕੀਤੀ ਹੈਗੀ ਆ। ਜੇ ਤੁਸੀਂ ਰਜਿਸਟਰ ਨਹੀਂ ਕੀਤਾ, ਤੁਸੀਂ ਆਨਲਾਈਨ ਵੈਬਸਾਈਟ ਤੇ ਜਾ ਕੇ bramptonmarathon.org, ਇਸ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਸਾਈਨ ਅਪ ਕਰ ਸਕਦੇ ਹੈਗੇ ਹੋ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਰੇਸ ਹੈਗੀ ਆ। ਸੋ 400 ਮੀਟਰ ਦੀ, 1 ਕਿਲੋਮੀਟਰ, 5 ਕਿਲੋਮੀਟਰ ਤੇ ਹਾਫ ਮੈਰਾਥਨ, ਇਹ ਸਾਰੀਆਂ ਰੇਸਿਸ ਕੰਪੀਟੀਟਿਵ ਤੇ ਨਾਨ ਕੰਪੀਟੀਟਿਵ ਕੈਟਾਗਰੀਜ਼ ਦੇ ਵਿੱਚ ਜਿੰਨੇ ਵੀ ਸਾਰੀਆਂ ਇੱਥੇ ਦੀ ਚੈਰੀਟੇਬਲ ਆਰਗੇਨਾਈਜੇਸ਼ਨਸ ਹੈਗੀਆਂ, ਉਹ ਰਲ ਮਿਲ ਕੇ ਇਸ ਇਵੈਂਟ ਨੂੰ ਕਰ ਰਹੀਆਂ ਹੈਗੀਆਂ। ਕਮਿਊਨਿਟੀ ਲੈਡ ਇਵੈਂਟ ਹੈਗਾ, ਵੋਲੰਟੀਅਰ ਲੈਡ ਇਵੈਂਟ ਹੈਗਾ ਆ। ਜੇ ਤੁਸੀਂ ਵੋਲੰਟੀਅਰ ਕਰਨਾ ਚਾਹੁੰਦੇ ਹੋ, ਤੁਸੀਂ ਤਾਂ ਵੀ ਜੁਆਇਨ ਕਰ ਸਕਦੇ ਹੈਗੇ ਹੋ, but we hope to see you there.
So excited to promote the Brampton Half Marathon. This is going to be a blast. May 26th, great charitable run, and we're hoping this becomes an iconic run in the country that grows and grows every year. So lace up your shoes and let's get running for a great cause.
ਹਾਂਜੀ, ਆਪਾਂ ਇੱਥੇ ਬਰੈਂਪਟਨ ਸਿਟੀ ਹਾਲ ਪਹੁੰਚੇ ਆ। ਹੁਣੀ ਪ੍ਰੈਸ ਕਾਨਫਰੰਸ ਹੋਇਆ ਸੀਗਾ। ਉਹਦੇ ਵਿੱਚ ਆਪਾਂ ਦੇਖ ਰਹੇ ਹਾਂ ਸਾਡੇ ਆਰਗੇਨਾਈਜੇਸ਼ਨ ਇਕੱਠੇ ਹੋ ਕੇ ਹਾਫ ਮੈਰਾਥਨ ਦੀ ਅਨਾਉਂਸਮੈਂਟ ਜਿਹੜੀ ਆ ਉਹਨੀ ਉਹਦੇ ਬਾਰੇ ਕੀਤੀ ਸੀਗੀ। ਬਹੁਤ ਵਧੀਆ ਲੱਗ ਰਿਹਾ ਕਿ ਇਕੱਠੇ ਹੋ ਕੇ ਕਮਿਊਨਿਟੀ ਇੱਦਾਂ ਦਾ ਇਨੀਸ਼ੀਏਟਿਵ ਲੈ ਰਹੇ ਆ। ਇਹ ਜਿਹੜਾ ਮੈਰਾਥਨ ਆ, ਇਹ ਸਾਰੇ ਏਜ ਗਰੁੱਪਸ ਲਈ ਆ, ਕੰਪੈਟੀਟਿਵ ਵੀ ਆ, ਨਾਨ ਕੰਪੈਟੀਟਿਵ ਵੀ ਆ। ਕੰਪੈਟੀਟਿਵ ਦੇ ਵਿੱਚ ਪ੍ਰਾਈਜ਼ਸ ਵੀ ਨੇ। ਜਿਹੜਾ ਹਾਫ ਮੈਰਾਥਨ ਆ, ਉਹਦਾ ਫਰਸਟ ਜਿਹੜਾ ਪਲੇਸ ਆ, ਉਹਨਾਂ ਨੂੰ $500 ਦਾ ਅਵਾਰਡ ਮਿਲੂਗਾ। ਸੋ ਵਧੀਆ ਆਪਾਂ ਇਨਕਰੇਜ ਕਰ ਰਹੇ ਆ ਸਾਡੀ ਕਮਿਊਨਿਟੀ ਦੇ ਵਿੱਚ ਹੈਲਥੀ ਹੋਣ ਨੂੰ, ਫਿਟਨੈਸ ਵੱਲ ਧਿਆਨ ਰੱਖਣੇ ਨੂੰ। ਸੋ ਮੈਂ ਇਨਸਪਾਇਰਿੰਗ ਸਟੈਪਸ ਧੰਨਵਾਦ ਕਰਨਾ ਚਾਹੁੰਦਾ and the city will be there to support them. Thank you.
Inspirational Steps ਦੇ ਵੱਲੋਂ ਮਈ 26 ਨੂੰ ਚੰਗਿਊਜ਼ੀ ਪਾਰਕ ਵਿਖੇ ਹਾਫ ਮੈਰਾਥਨ ਬਰੈਂਪਟਨ ਦੇ ਵਿੱਚ ਕਰਵਾਈ ਜਾ ਰਹੀ ਆ। ਇੰਸਪੀਰੇਸ਼ਨਲ ਸਟੈਪ ਦੇ ਬੈਨਰ ਹੇਠ ਤਕਰੀਬਨ ਜਿਹੜੀਆਂ ਸਾਡੀਆਂ 6 ਚੈਰਿਟੀਜ਼, ਲੀਡਿੰਗ ਚੈਰਿਟੀਜ਼, ਜਿਹੜੀਆਂ GTA ਦੇ ਵਿੱਚ ਕੁਛ ਨਾ ਕੁਛ ਵੱਖਰਾ ਕਰਨ ਦੀ ਹਿੰਮਤ ਰੱਖਦੀਆਂ ਨੇ, ਉਹ ਇਕੱਠੀਆਂ ਹੋ ਕੇ ਇਸ ਜਿਹੜੀ ਮੈਰਾਥਨ ਨੂੰ ਆਰਗੇਨਾਈਜ਼ ਕਰ ਰਹੀਆਂ ਨੇ, ਜਿਹਦੇ ਵਿੱਚ ਅਨਲਾਈਟ ਕਿਡ, ਜੋ ਕਿ ਇੰਡੀਜੀਨੀਅਸ ਬੱਚਿਆਂ ਦੇ ਲਈ ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੀ ਆ, ਸਹਾਇਤਾ ਸੰਸਥਾ ਲੋੜਵੰਦਾਂ ਨੂੰ ਟਰਾਈਸਾਈਕਲ ਤੋਂ ਲੈ ਕੇ ਐਜੂਕੇਸ਼ਨ, ਤਿੰਨ ਖਾਸ ਫੰਡਾਮੈਂਟਲਸ ਦੇ ਉੱਤੇ ਕੰਮ ਕਰ ਰਹੀ ਆ। ਵਿਜ਼ਨ ਆਫ ਲਾਈਫ, ਜਿਹਦੇ ਤਹਿਤ ਇਹ ਅੱਖਾਂ ਦੀਆਂ ਸਰਜਰੀਆਂ ਤੋਂ ਲੈ ਕੇ ਐਨਕਾਂ ਜਾਂ ਕਿਸੇ ਵੀ ਤਰ੍ਹਾਂ ਦੀਆਂ ਜਿਹੜੇ ਲੋਕਾਂ ਦੇ ਹੈਲਪ ਨੀਡਡ ਲੋਕ ਹੈ, ਉਹਨਾਂ ਦੀ ਹੈਲਪ ਕਰਦੇ ਨੇ। ਪਿੰਗਲਵਾੜਾ ਸੁਸਾਇਟੀ ਮੇਰਾ ਖਿਆਲ ਸਾਡੇ ਸਾਊਥ ਏਸ਼ੀਅਨ ਭਾਈਚਾਰੇ ਦੇ ਵਿੱਚ ਜਾਣਕਾਰੀ ਦਾ ਮੁਹਤਾਜ ਨਹੀਂ। ਭਗਤ ਪੂਰਨ ਸਿੰਘ ਹੋਣਾਂ ਤੋਂ ਲੈ ਕੇ ਅੱਜ ਤੱਕ ਬੜੀ ਇੱਕ ਨਾਮਵਰ ਜਿਹੜੀ ਉਹ ਸੰਸਥਾ ਬਣ ਚੁੱਕੀ ਆ। ਤਰਕਸ਼ੀਲ ਸੁਸਾਇਟੀ, ਜਿਹਦਾ ਕੰਮ ਹੀ ਆ ਵੀ ਸਾਇੰਸ ਦੇ ਆਧਾਰ ਤੇ ਅੱਜ ਦੀ ਜ਼ਿੰਦਗੀ ਨੂੰ ਤਰਕ ਦੇ ਆਧਾਰ ਤੇ ਜੀਣਾ, ਅਵੇਅਰਨੈਸ ਕ੍ਰੀਏਟ ਕਰਨੀ। ਉਸ ਤੋਂ ਇਲਾਵਾ ਗੱਲ ਕਰੀਏ ਸਭ ਤੋਂ ਵੱਡੀ ਲੀਡਿੰਗ ਜਿਹੜੀ ਸਾਡੀ ਇੱਥੇ ਆਪਣੀ ਭਾਈਚਾਰੇ ਦੀ ਗੁਰੂ ਗੋਬਿੰਦ ਸਿੰਘ ਚਿਲਡਰਨ ਫਾਊਂਡੇਸ਼ਨ, ਸਾਰੀਆਂ ਸੰਸਥਾਵਾਂ ਜਿਹੜੀਆਂ ਡਰੱਗ ਅਵੇਅਰਨੈਸ ਸੁਸਾਇਟੀ, ਸਕੂਲਾਂ ਦੇ ਵਿੱਚ ਸੈਮੀਨਾਰ ਕਰਵਾਏ ਜਾਂਦੇ ਆ ਡਰੱਗਸ ਤੋਂ ਕਿਵੇਂ ਪਰੇ ਰਿਹਾ ਜਾ ਸਕਦਾ, ਸਾਰੇ ਹੀ ਆਪੋ ਆਪਣੀਆਂ ਜਿਹੜੀਆਂ ਵਾਕ ਆ ਇਹ ਕਰਵਾ ਰਹੇ ਸੀ। ਪਿਛਲੇ ਸਾਲ ਤੋਂ ਇਕੱਠੇ ਹੋ ਕੇ ਇੱਕ ਬੈਨਰ ਹੇਠ, under the banner of Inspirational, ਜਿਹੜੀ ਕਿ ਗੁਰੂ ਗੋਬਿੰਦ ਸਿੰਘ ਚਿਲਡਰਨ ਫਾਊਂਡੇਸ਼ਨ ਪਿਛਲੇ 13 ਸਾਲ ਤੋਂ ਵਾਕ ਕਰਦੇ ਸੀ। ਬਹੁਤਿਆਂ ਨੂੰ ਪਤਾ ਹੋਣਾ ਕਿ ਸਕਾਰਬਰੋ ਗੁਰਦੁਆਰਾ ਸਾਹਿਬ ਤੋਂ ਲੈ ਕੇ ਡਿਕਸੀ ਰੋਡ ਗੁਰਦੁਆਰਾ ਸਾਹਿਬ ਵਿਖੇ ਇਹ ਜਿਹੜੀ ਵਾਕ ਆਉਂਦੀ ਸੀ। ਸਾਰੀਆਂ ਚੈਰੀਟੇਬਲ ਸੰਸਥਾਵਾਂ ਦਾ ਮਕਸਦ ਇੱਕ ਸੀ। ਸੋ ਮਕਸਦ ਇੱਕੋ ਹੀ ਸੀ, ਲੋਕਾਂ ਨੂੰ ਐਕਟਿਵ ਲਾਈਫ ਸਟਾਈਲ, ਲੋਕਾਂ ਨੂੰ ਨਸ਼ਿਆਂ ਤੋਂ ਪਰੇ ਕਰਨਾ, ਲੋਕਾਂ ਨੂੰ ਪੜ੍ਹਾਈ ਐਜੂਕੇਸ਼ਨ ਦੇ ਨਾਲ ਜੋੜਨਾ, ਲੋਕਾਂ ਨੂੰ ਇੱਕ ਰਸਤਾ ਦਿਖਾਉਣਾ। ਸੋ ਇਹਨਾਂ ਨੇ ਇਕੱਠੇ ਹੋ ਕੇ ਇਹ ਪਿਛਲੇ ਸਾਲ ਹੰਭਲਾ ਮਾਰਿਆ, ਜਿਹਦੇ ਵਿੱਚ ਤਕਰੀਬਨ 1000 ਤੋਂ ਵੱਧ ਪਾਰਟੀਸਪੈਂਟਸ ਨੇ ਪਾਰਟੀਸਪੇਟ ਕੀਤਾ ਔਰ ਖਾਸ ਤੌਰ ਦੇ ਉੱਤੇ 700-800 ਦੇ ਕਰੀਬ ਰਨਰਜ਼ ਸੀਗੇ ਜਿਨ੍ਹਾਂ ਨੇ ਰਨ ਕੀਤਾ। ਸੋ ਉਹਦੇ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਸਾਰਿਆਂ ਦਾ ਇਹੀ ਸੀ ਕਿ ਅਸੀਂ ਇਹਨੂੰ ਅਗਲੇ ਲੈਵਲ ਤੇ ਲੈ ਕੇ ਜਾਈਏ। ਪਿਛਲੀ ਵਾਰੀ ਸਿਰਫ 5 ਤੋਂ 10 ਕਿਲੋਮੀਟਰ ਸੀ, ਐਤਕੀ ਬਕਾਇਦਾ ਬ੍ਰੈਮਲੀ ਰੋਡ ਨਾਰਥ ਆਫ ਕੁਈਨ ਅਪ ਟੂ ਨਾਰਥ ਪਾਰਕ ਤੱਕ ਬਲੌਕ ਕਰਕੇ ਰਨਰਸ ਦੇ ਲਈ ਬਕਾਇਦਾ ਇੱਕ ਲੂਪ ਬਣਾਇਆ ਗਿਆ, ਜਿਹਦੇ ਵਿੱਚ ਰਨਰਸ ਜਿਹੜੇ ਆ ਉਹ ਬ੍ਰੈਮਲੀ ਰੋਡ ਦੇ ਉੱਤੇ ਰਨ ਕਰਨਗੇ ਤੇ ਮੁੜ ਕੇ ਟੈਰੀ ਫੌਕਸ ਸਟੇਡੀਅਮ ਦੇ ਉੱਤੇ ਆ ਕੇ ਸਮਾਪਤ ਕਰਨਗੇ।
ਜ਼ਿਕਰਯੋਗ ਹੈ ਕਿ ਇੰਸਪੀਰੇਸ਼ਨਲ ਸਟੈਪਸ ਸਥਾਨਕ ਭਾਈਚਾਰਿਆਂ ਵਿੱਚ ਸਿਹਤ ਅਤੇ ਤੰਦਰੁਸਤੀ ਨੂੰ ਉਤਸ਼ਾਹਿਤ ਕਰਨ ਲਈ ਸਮਰਪਿਤ ਇੱਕ ਗੈਰ ਲਾਭਕਾਰੀ ਸੰਸਥਾ ਦੇ ਰੂਪ ਵਿੱਚ ਸਰੀਰਕ ਤੰਦਰੁਸਤੀ ਨੂੰ ਉਤਸ਼ਾਹਿਤ ਕਰਨ, ਭਾਈਚਾਰਕ ਸ਼ਮੂਲੀਅਤ ਨੂੰ ਉਤਸ਼ਾਹਿਤ ਕਰਨ ਅਤੇ ਦਿਲਾਂ ਦੇ ਨੇੜੇ ਇੱਕ ਕਾਰਨ ਦਾ ਸਮਰਥਨ ਕਰਨ ਲਈ ਇਸ ਹਾਫ ਮੈਰਾਥਨ ਦਾ ਆਯੋਜਨ ਕਰਨ ਤੇ ਬਹੁਤ ਖੁਸ਼ੀ ਪ੍ਰਗਟਾ ਰਿਹਾ ਹੈ। ਇਸ ਮੌਕੇ ਹਰ ਵਰਗ ਦੇ ਲੋਕਾਂ ਨੂੰ ਇਸ ਮੈਰਾਥਨ ਦੇ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ ਗਈ ਹੈ। ਹਰ ਉਮਰ ਦਾ ਬੱਚਾ, ਨੌਜਵਾਨ ਅਤੇ ਬਜ਼ੁਰਗ ਇਸ ਮੈਰਾਥਨ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾ ਸਕਦੇ ਨੇ। ਪ੍ਰੀਮੀਅਰ ਡੈਨੀਅਲ ਸਮਿਥ ਅਤੇ ਮਾਨਸਿਕ ਸਿਹਤ ਅਤੇ ਨਸ਼ਾ ਮੁਕਤੀ ਮੰਤਰੀ ਡੈਨ ਵਿਲੀਅਮਸ ਨੇ ਅਲਬਰਟਾ ਦੇ ਨੌਜਵਾਨ ਲੋਕਾਂ ਦੀ ਮਾਨਸਿਕ ਸਿਹਤ ਨੂੰ ਸਮਰਥਨ ਦੇਣ ਲਈ ਵਿਸਤ੍ਰਿਤ ਸੇਵਾਵਾਂ ਦੀ ਘੋਸ਼ਣਾ ਕੀਤੀ ਹੈ। ਕਾਸਾ ਮੈਂਟਲ ਹੈਲਥ ਦੇ ਨਾਲ ਸਾਂਝੇਦਾਰੀ ਕਰਦਿਆਂ ਹੋਇਆਂ ਅਲਬਰਟਾ ਦੀ ਸਰਕਾਰ ਬੱਚਿਆਂ ਅਤੇ ਨੌਜਵਾਨਾਂ ਦੀ ਮਾਨਸਿਕ ਸਿਹਤ ਸੇਵਾਵਾਂ ਦੇ ਰਿਕਾਰਡ ਤੋੜ ਵਿਸਥਾਰ ਨੂੰ ਸਮਰਥਨ ਦੇਣ ਲਈ 148 ਮਿਲੀਅਨ ਡਾਲਰ ਦਾ ਨਿਵੇਸ਼ ਕਰਨ ਜਾ ਰਹੀ ਹੈ। ਅਲਬਰਟਾ ਦੀ ਸਰਕਾਰ ਕਾਸਾ ਮੈਂਟਲ ਹੈਲਥ ਨਾਲ ਵਿਸਤ੍ਰਿਤ ਭਾਈਵਾਲੀ ਸਮੇਤ ਬੱਚਿਆਂ ਤੇ ਨੌਜਵਾਨਾਂ ਦੀ ਮਾਨਸਿਕ ਸਿਹਤ ਅਤੇ ਤੰਦਰੁਸਤੀ ਦਾ ਸਮਰਥਨ ਕਰਨ ਲਈ ਵਚਨਬੱਧ ਹੈ। ਕਾਸਾ ਅਲਬਰਟਾ ਦਾ ਮਾਨਸਿਕ ਸਿਹਤ ਸੇਵਾਵਾਂ ਦਾ ਦੂਜਾ ਸਭ ਤੋਂ ਵੱਡਾ ਪ੍ਰਦਾਤਾ ਹੈ। ਇਹ ਅਲਬਰਟਾ ਦੇ ਨੌਜਵਾਨਾਂ ਅਤੇ ਉਹਨਾਂ ਦੇ ਪਰਿਵਾਰਾਂ ਲਈ ਕਈ ਤਰ੍ਹਾਂ ਦੇ ਸਮਰਥਨ ਦੀ ਪੇਸ਼ਕਸ਼ ਕਰਦਾ ਹੈ, ਜਿਸ ਵਿੱਚ ਪ੍ਰੋਫੈਸ਼ਨਲ ਇਨ ਸਕੂਲ ਸਹਾਇਤਾ, ਲਿਵ ਇਨ ਇਲਾਜ, ਪਰਿਵਾਰਕ ਸਹਾਇਤਾ, ਸਦਮੇ ਦੀ ਸਹਾਇਤਾ ਅਤੇ ਹੋਰ ਬਹੁਤ ਕੁਝ ਸ਼ਾਮਿਲ ਹੈ। ਅਗਲੇ 2 ਸਾਲਾਂ ਵਿੱਚ 148 ਮਿਲੀਅਨ ਡਾਲਰ ਦੇ ਪ੍ਰਦਾਨ ਕਰਨ ਲਈ ਅਲਬਰਟਾ ਦੀ ਸਰਕਾਰ ਵਚਨਬੱਧਤਾ ਪ੍ਰਗਟਾ ਰਹੀ ਹੈ ਕਿ ਕਾਸਾ ਮਾਨਸਿਕ ਸਿਹਤ ਲਈ ਫੰਡਿੰਗ ਦੀ ਰਕਮ ਨੂੰ ਦੁੱਗਣਾ ਕੀਤਾ ਜਾਵੇ। ਇਹ ਪੂਰੇ ਸੂਬੇ ਵਿੱਚ ਸੇਵਾਵਾਂ ਦਾ ਮਹੱਤਵਪੂਰਨ ਵਿਸਤਾਰ ਕਰੇਗਾ। ਫੰਡਿੰਗ ਵਿੱਚ ਕਾਸਾ ਮਾਨਸਿਕ ਸਿਹਤ ਕਲਾਸਰੂਮਾਂ ਦੀ ਗਿਣਤੀ ਨੂੰ 3 ਗੁਣਾ ਕਰਨ ਲਈ 40 ਮਿਲੀਅਨ ਡਾਲਰ ਸ਼ਾਮਿਲ ਹੋਣਗੇ ਤੇ ਨਾਲ ਹੀ ਕਾਸਾ ਹਾਊਸਾਂ ਵਜੋਂ ਜਾਣੀਆਂ ਜਾਂਦੀਆਂ ਬਿਲਕੁਲ ਨਵੀਆਂ ਲਿਵ ਇਨ ਇਲਾਜ ਸਹੂਲਤਾਂ ਅਤੇ ਮੌਜੂਦਾ ਕਾਸਾ ਹਾਊਸ ਵਿੱਚ ਸੇਵਾਵਾਂ ਦਾ ਵਿਸਤਾਰ ਅਤੇ ਪ੍ਰਦਾਨ ਕੀਤੀਆਂ ਜਾਣ ਵਾਲੀਆਂ ਵਿਸ਼ੇਸ਼ ਸੇਵਾਵਾਂ ਦਾ ਵਿਸਤਾਰ ਕਰਨ ਲਈ 10 ਮਿਲੀਅਨ ਡਾਲਰ ਸ਼ਾਮਿਲ ਹੋਣਗੇ।
And combined, all of these pressures take a toll on kids' mental health and well-being. We want to ensure that every child and youth has the mental health supports that they need to get through high school and through all the societal pressures and emerge as confident and well-adjusted young adults. And to do that, we're increasing access to mental health services for children and youth. To do that, we need to have strong partners. And fortunately, we do have those. In Alberta, we lean on CASA Mental Health as one of the most important partners to deliver these services. With support from Alberta's government, CASA delivers critical mental health services to help youth and their families pursue a path of recovery. And it is a path of recovery.
In the conversation on mental health and addiction, we are most used to hearing the word recovery when we speak of addiction, but Albertans who are trying to improve their mental health are also on a path to recovery. And this is true whether they are adults or children or youth. To help along this path, CASA offers a full range of programs from community-based care to intensive treatment designed for young people experiencing mental health challenges. And they've been doing this for more than 30 years. They built an amazing track record, becoming the province's second largest provider of mental health services for children and youth. Last year, we ran on a platform to increase mental health services, which is exactly what we're announcing today. And I'm pleased to announce that over the next 2 years, our government is providing CASA Mental Health with a record-breaking $148 million to help them expand their operations across the province. This includes fulfilling our election promise and mandate to triple the number of mental health classrooms from 20 to 60. These classrooms, and I understand there'll be one right here, are an innovative way to support students with ongoing education while receiving professional mental health care. It also includes funding to support the building and operation of 3 new residential mental health facilities for youth known as CASA Houses. These new CASA Houses will be built in Calgary, Fort McMurray, and Southern Alberta. One CASA has all of these services up and running. About 2,000, or once CASA has all of these services up and running, about 2,000 more Albertans will get the support they need every year, and they'll be able to find support closer to home. This is all part of the Alberta Recovery Model, our approach to treatment for mental health challenges and for those suffering from addiction.
Alberta ਦੀ ਸਰਕਾਰ ਦੇਖਭਾਲ ਦੀ ਇੱਕ ਪ੍ਰਣਾਲੀ ਬਣਾਉਣ ਲਈ ਵਚਨਬੱਧ ਹੈ ਜੋ ਮਾਨਸਿਕ ਸਿਹਤ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹਰ ਵਿਅਕਤੀ ਨੂੰ ਰਿਕਵਰੀ ਕਰਨ ਦਾ ਮੌਕਾ ਦਿੰਦੀ ਹੈ। ਇਸ ਦਾ ਅਰਥ ਹੈ ਲੋਕਾਂ ਨੂੰ ਇੱਕ ਸੰਪੂਰਨ ਅਤੇ ਅਰਥਪੂਰਨ ਜੀਵਨ ਜਿਉਣ ਵਿੱਚ ਮਦਦ ਕਰਨਾ, ਭਾਵੇਂ ਮਾਨਸਿਕ ਸਿਹਤ ਚੁਣੌਤੀਆਂ ਜਾਂ ਲੱਛਣ ਮੌਜੂਦ ਹੋਣ। ਇੱਕ ਵਾਰ ਇਸ ਘੋਸ਼ਣਾ ਤੋਂ 148 ਮਿਲੀਅਨ ਡਾਲਰ ਦੇ ਲਾਗੂ ਹੋਣ ਤੋਂ ਬਾਅਦ ਹਰ ਸਾਲ ਲਗਭਗ 2000 ਹੋਰ ਬੱਚੇ ਅਤੇ ਨੌਜਵਾਨ ਕਾਸਾ ਮਾਨਸਿਕ ਸਿਹਤ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਸੇਵਾਵਾਂ ਤੋਂ ਲਾਭ ਪ੍ਰਾਪਤ ਕਰਨਗੇ। ਕਾਸਾ ਮੈਂਟਲ ਹੈਲਥ ਹਸਪਤਾਲ ਵਿੱਚ ਰਹਿਣ ਦੀ ਲੋੜ ਨੂੰ ਘਟਾਉਣ ਦੇ ਟੀਚੇ ਦੇ ਨਾਲ ਮਾਨਸਿਕ ਸਿਹਤ ਸਮੱਸਿਆਵਾਂ ਵਾਲੇ ਬੱਚਿਆਂ ਅਤੇ ਨੌਜਵਾਨਾਂ ਨੂੰ ਸੇਵਾਵਾਂ ਪ੍ਰਦਾਨ ਕਰਨ ਤੇ ਕੇਂਦਰਿਤ ਇੱਕ ਸਾਬਿਤ ਹੋਇਆ ਭਾਈਵਾਲ ਹੈ। ਭਾਰਤ ਅਤੇ ਕੈਨੇਡਾ ਦੇ ਸੰਬੰਧ ਤਣਾਅਪੂਰਨ ਬਣੇ ਹੋਏ ਨੇ ਤੇ ਇਸ ਵਿਚਾਲੇ ਹੁਣ ਭਾਰਤ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵਿਰੋਧੀ ਲਈ ਡਿਪਲੋਮੈਟਿਕ ਵੀਜ਼ਾ ਬਹਾਲ ਕਰ ਦਿੱਤਾ ਹੈ। ਸਸਕੇਚੁਆਨ ਵੱਲੋਂ ਘੋਸ਼ਣਾ ਕੀਤੀ ਗਈ ਹੈ ਕਿ ਭਾਰਤ ਸਰਕਾਰ ਨੇ ਸਸਕੇਚੁਆਨ ਦੇ ਇੰਡੀਆ ਸਥਿਤ ਸਸਕੇਚੁਆਨ ਦਫ਼ਤਰ ਦੇ ਮੈਨੇਜਿੰਗ ਡਾਇਰੈਕਟਰ ਲਈ ਡਿਪਲੋਮੈਟਿਕ ਮਾਨਤਾ ਨੂੰ ਮਨਜ਼ੂਰੀ ਦੇ ਦਿੱਤੀ ਹੈ।
ਆਟਵਾ ਨਾਲ ਸਾਊਥ ਬਲਾਕ ਦੇ ਸੰਬੰਧ ਸਭ ਤੋਂ ਹੇਠਲੇ ਪੱਧਰ ਤੇ ਨੇ, ਪਰ ਇਹ ਦੂਜੇ ਸੂਬਿਆਂ ਵਿੱਚ ਜਸਟਿਨ ਟਰੂਡੋ ਦੀ ਪਾਰਟੀ ਦੇ ਸਿਆਸੀ ਵਿਰੋਧੀਆਂ ਨੂੰ ਆਕਰਸ਼ਿਤ ਕਰਨ ਵਿੱਚ ਲੱਗਾ ਹੈ, ਜਿਵੇਂ ਕਿ ਇਸਨੇ ਗਣਤੰਤਰ ਦਿਵਸ ਦੇ ਜਸ਼ਨਾਂ ਲਈ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਅਤੇ ਟੈਕਸਸ ਦੇ ਗਵਰਨਰ ਅਤੇ ਰਿਪਬਲਿਕਨ ਗ੍ਰੈਗ ਐਬੋਟ ਦੇ ਸਿਆਸੀ ਵਿਰੋਧੀਆਂ ਨੂੰ ਸੱਦਾ ਦਿੱਤਾ ਸੀ। ਕੈਨੇਡੀਅਨ ਸੂਬੇ ਸਸਕੇਚੁਆਨ ਨੇ ਘੋਸ਼ਣਾ ਕੀਤੀ ਹੈ ਕਿ ਭਾਰਤ ਸਰਕਾਰ ਨੇ ਸਸਕੇਚੁਆਨ ਇੰਡੀਆ ਦਫ਼ਤਰ ਦੇ ਪ੍ਰਾਂਤ ਦੇ ਮੈਨੇਜਿੰਗ ਡਾਇਰੈਕਟਰ ਲਈ ਪੂਰੀ ਡਿਪਲੋਮੈਟਿਕ ਮਾਨਤਾ ਨੂੰ ਰਸਮੀ ਤੌਰ ਤੇ ਮਨਜ਼ੂਰੀ ਦੇ ਦਿੱਤੀ ਹੈ। ਹਰਦੀਪ ਸਿੰਘ ਨਿੱਜਰ ਦੇ ਕਤਲ ਨੂੰ ਲੈ ਕੇ ਕੂਟਨੀਤਕ ਵਿਵਾਦ ਤੋਂ ਬਾਅਦ ਪਿਛਲੇ ਸਾਲ ਦੇ ਅਖੀਰ ਵਿੱਚ ਭਾਰਤ ਦੁਆਰਾ ਵਾਪਸ ਲਏ ਗਏ 41 ਲੋਕਾਂ ਵਿੱਚ ਉਸ ਦਾ ਵੀਜ਼ਾ ਵੀ ਸ਼ਾਮਿਲ ਸੀ। ਵਪਾਰ ਅਤੇ ਨਿਰਯਾਤ ਵਿਕਾਸ ਮੰਤਰੀ ਜੈਰਮੀ ਹੈਰੀਸਨ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਸਿਰਫ ਸਸਕੇਚੁਆਨ ਦੇ ਭਾਰਤ ਨਾਲ ਮਜ਼ਬੂਤ ਦੋਪੱਖੀ ਸੰਬੰਧਾਂ ਕਾਰਨ ਹੈ ਕਿ ਇਹ ਮਹੱਤਵਪੂਰਨ ਮਾਨਤਾ ਦਿੱਤੀ ਜਾਵੇਗੀ। ਭਾਰਤ ਦੇ ਨਾਲ ਸਾਰੇ ਕੈਨੇਡੀਅਨ ਵਪਾਰ ਦਾ 25% ਤੋਂ ਵੱਧ ਸਸਕੇਚੁਆਨ ਤੋਂ ਸ਼ੁਰੂ ਹੋਣ ਦੇ ਨਾਲ ਇਹ ਬਹੁਤ ਮਹੱਤਵਪੂਰਨ ਹੈ ਕਿ ਸਾਡੇ ਦੋਵੇਂ ਅਧਿਕਾਰ ਖੇਤਰ ਰਾਸ਼ਟਰੀ ਪੱਧਰ ਤੇ ਮੌਜੂਦ ਚੁਣੌਤੀਆਂ ਤੋਂ ਸੁਤੰਤਰ ਸਾਡੇ ਮਜ਼ਬੂਤ ਰਿਸ਼ਤੇ ਨੂੰ ਜਾਰੀ ਰੱਖਣ। 2024 ਦੇ ਪਹਿਲੇ 2 ਮਹੀਨਿਆਂ ਵਿੱਚ ਸਸਕੈਚੁਆਨ ਦੀ ਭਾਰਤ ਨੂੰ ਬਰਾਮਦ ਸਾਲ ਦਰ ਸਾਲ 600% ਵਧੀ ਹੈ। ਖਾਸ ਤੌਰ ਤੇ ਦਾਲ ਦੀ ਬਰਾਮਦ ਅਸਮਾਨ ਨੂੰ ਛੂਹ ਗਈ ਹੈ, ਜਿਸ ਨਾਲ ਭਾਰਤੀ ਬਾਜ਼ਾਰ ਵਿੱਚ ਪਰਚੂਨ ਦਰਾਂ ਸਥਿਰ ਹੋ ਗਈਆਂ ਨੇ। ਟਰੂਡੋ ਵੱਲੋਂ ਭਾਰਤ ਨਾਲ ਵਪਾਰਕ ਗੱਲਬਾਤ ਨੂੰ ਮੁਅੱਤਲ ਕਰਨ ਦੇ ਉਲਟ ਸਸਕੇਚੁਆਨ ਪ੍ਰੀਮੀਅਰ ਸਕਾਟ ਮੋ ਨੇ ਭਾਰਤ ਵਿੱਚ ਕਈ ਵਪਾਰਕ ਮਿਸ਼ਨਾਂ ਦੀ ਅਗਵਾਈ ਕੀਤੀ ਹੈ।
ਅੱਜ ਦੇ ਇਸ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਅਸਥਾਈ ਨਿਵਾਸੀਆਂ ਦੀ ਗਿਣਤੀ ਦੇ ਵਿੱਚ ਕੀਤੀ ਜਾਵੇਗੀ ਕਟੌਤੀ, ਕੱਚੇ ਕਾਮਿਆਂ ਨੂੰ ਵੀ ਸਰਕਾਰ ਕੱਢੇਗੀ ਬਾਹਰ। ਸਟੈਟਿਸਟਿਕਸ ਕੈਨੇਡਾ ਨੇ ਕੀਤੇ ਅੰਕੜੇ ਜਾਰੀ, ਅਪ੍ਰੈਲ ਦੇ ਮਹੀਨੇ ਦੌਰਾਨ 90,000 ਨੌਕਰੀਆਂ ਕੀਤੀਆਂ ਸ਼ਾਮਿਲ। ਇੰਸਪੀਰੇਸ਼ਨਲ ਸਟੈਪਸ ਦੇ ਵੱਲੋਂ 26 ਮਈ ਨੂੰ ਮੈਰਾਥਨ ਦਾ ਆਯੋਜਨ, ਹਰ ਉਮਰ ਦੇ ਲੋਕਾਂ ਨੂੰ ਮੈਰਾਥਨ 'ਚ ਹਿੱਸਾ ਲੈਣ ਦਾ ਦਿੱਤਾ ਸੱਦਾ। ਮਾਨਸਿਕ ਸਿਹਤ ਤੇ ਨਸ਼ਾ ਮੁਕਤੀ ਨੂੰ ਲੈ ਕੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਵੱਡਾ ਐਲਾਨ, 148 ਮਿਲੀਅਨ ਡਾਲਰ ਦਾ ਕੀਤਾ ਜਾਵੇਗਾ ਨਿਵੇਸ਼।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।